ਸ਼ਹਿਰ 'ਚ ਰੋਂਗ ਪਾਰਕਿੰਗ ਕਰਨਾ ਹੁਣ ਮਹਿੰਗਾ ਪੈ ਸਕਦਾ ਹੈ। ਪੁਲਿਸ ਨੇ ਗਲਤ ਢੰਗ ਨਾਲ ਖੜੀਆਂ ਗੱਡੀਆਂ ਉੱਪਰ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਜੇਕਰ ਕੋਈ ਵੀ ਆਪਣੀ ਗੱਡੀ ਗਲਤ ਪਾਰਕ ਕਰੇਗਾ ਤਾਂ ਪੁਲਿਸ ਉਸ ਨੂੰ ਤੁਰੰਤ ਟੋ ਕਰਕੇ ਲੈ ਜਾਵੇਗੀ। ਇਸ ਨਵੇਂ ਨਿਯਮ ਤਹਿਤ ਸੜਕਾਂ ਅਤੇ ਪਬਲਿਕ ਥਾਵਾਂ ਤੇ ਰੋਂਗ ਪਾਰਕਿੰਗ ਕਰਨ ਵਾਲਿਆਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੀ ਗੱਡੀ ਸਿਰਫ ਮਨਜ਼ੂਰਸ਼ੁਦਾ ਪਾਰਕਿੰਗ ਥਾਵਾਂ ਤੇ ਹੀ ਖੜੀ ਕਰਨ, ਨਹੀਂ ਤਾਂ ਉਹਨਾਂ ਨੂੰ ਭਾਰੀ ਜੁਰਮਾਨਾ ਦੇਣਾ ਪੈ ਸਕਦਾ ਹੈ।
ਸਰ, ਜਿਹੜੀਆਂ ਰੋਡ ਤੇ ਰੋਂਗ ਪਾਰਕਿੰਗ ਗੱਡੀਆਂ ਲੱਗ ਜਾਂਦੀਆਂ ਨੇ, ਉਹ ਟੋ ਕਰਕੇ ਉਹਨਾਂ ਦੇ ਜੁਰਮਾਨੇ ਕੀਤੇ ਜਾਂਦੇ ਆ ਜੀ। ਨਹੀਂ ਸਰ, ਅਵੇਅਰ ਕੀਤਾ ਜਾ ਰਿਹਾ ਉਹਨਾਂ ਨੂੰ, ਹੂਟਰ ਲਗਾ ਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਵੀ ਆਪੋ ਆਪਣੀ ਗੱਡੀ ਜਿਹੜੀ ਆ ਉਹ ਪਾਰਕਿੰਗ 'ਚ ਲਗਾਓ। ਜਿਹੜੇ ਰੋਡ ਤੇ ਲਗਾ ਕੇ ਚਲੇ ਜਾਂਦੇ ਨੇ ਤੇ ਉਹਨਾਂ ਨੂੰ ਟੋ ਕਰਕੇ ਜੁਰਮਾਨੇ ਕੀਤੇ ਜਾਂਦੇ ਆ ਜੀ। ਅਜੇ ਤਾਂ ਸ਼ੁਰੂ ਹੀ ਕੀਤਾ ਕੰਮ, ਅਵੇਅਰ ਕਰ ਰਹੇ ਹਾਂ, ਦੱਸ ਰਹੇ ਹਾਂ, ਹੂਟਰ ਲਗਾ ਕੇ ਵਾਰਨਿੰਗ ਦੇ ਰਹੇ ਹਾਂ ਵੀ ਆਪੋ ਆਪਣੀ ਗੱਡੀ ਜਿਹੜੀ ਆ ਪਾਰਕਿੰਗ 'ਚ ਲਾਓ ਜੀ। ਤਾਂ ਮੁੱਖ ਮੰਤਰ ਇਹੋ ਹੀ ਆ ਵੀ ਜਿਹੜੀ ਟ੍ਰੈਫਿਕ ਦੀ ਆਵਾਜਾਈ ਵਿੱਚ ਵਿਘਨ ਨਾ ਪਵੇ, ਰੈਗੂਲੇਟਰ ਚੰਗੀ ਤਰ੍ਹਾਂ ਹੋਵੇ ਟ੍ਰੈਫਿਕ ਜੀ। ਵਧੀਆ ਜੀ, ਹੁੰਗਾਰਾ ਦੇ ਰਹੇ ਲੋਕ ਜੀ, ਬਹੁਤ ਵਧੀਆ। ਗੱਡੀਆਂ ਲਗਾ ਰਹੇ, ਸਾਰੇ ਪਾਰਕਿੰਗ 'ਚ ਲਗਾ ਰਹੇ ਗੱਡੀਆਂ। ਹਾਂਜੀ ਹਾਂਜੀ, ਸਾਡੇ ਐਸਪੀ ਸਾਹਿਬ ਨੇ ਲਗਾਤਾਰ ਹੀ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਵੀ ਟ੍ਰੈਫਿਕ ਨੂੰ ਰੈਗੂਲੇਟ ਕਰੋ, ਕੋਈ ਜਾਮ ਨਾ ਲੱਗੇ।